ਬੜੀ ਇੰਪੋਰਟੈਂਟ ਖਬਰ ਹੈ ਜੀ ਫਲੋਰੀਡਾ ਦੇ ਗਵਰਨਰ ਤੋਂ ਕਿ ਫਲੋਰੀਡਾ ਦੇ ਗਵਰਨਰ ਰੌਨ ਡਿਸੈਂਟਿਸ ਨੇ ਉਹ ਲੀਨੀਅੰਸੀ ਦੀ ਪਟੀਸ਼ਨ ਖਾਰਜ ਕਰ ਦਿੱਤੀ ਹੈ, ਜਿਹੜੀ ਕਿ ਹਰਜਿੰਦਰ ਸਿੰਘ ਦੇ ਬਿਹਾਫ ਤੇ ਪਾਈ ਗਈ ਸੀ ਜੀ।
ਅਮਰੀਕਾ ਤੋਂ ਆਈ ਵੱਡੀ ਖਬਰ, ਹਰਜਿੰਦਰ ਸਿੰਘ ਨੂੰ ਹੋ ਸਕਦੀ ਹੈ ਸਖਤ ਸਜ਼ਾ। ਜੀ ਹਾਂ ਦੋਸਤੋ, ਜੱਜ ਨੇ ਤੋੜ ਦਿੱਤੀਆਂ ਹਰਜਿੰਦਰ ਦੀਆਂ ਆਖਰੀ ਉਮੀਦਾਂ। ਤੁਹਾਨੂੰ ਸਭ ਨੂੰ ਪਤਾ ਹੀ ਹੋਵੇਗਾ ਕਿ ਪਿਛਲੇ ਮਹੀਨੇ ਅਮਰੀਕਾ ਦੇ ਫਲੋਰੀਡਾ ਵਿੱਚ ਇੱਕ ਭਿਆਨਕ ਟਰੱਕ ਹਾਦਸਾ ਹੋਇਆ ਸੀ। ਇਸ ਹਾਦਸੇ ਦੇ ਵਿੱਚ ਤਿੰਨ ਕਾਰ ਸਵਾਰ ਲੋਕਾਂ ਦੀ ਮੌਤ ਹੋ ਗਈ ਸੀ। ਹਾਦਸੇ ਤੋਂ ਬਾਅਦ ਪੁਲਿਸ ਨੇ ਟਰੱਕ ਚਲਾਉਣ ਵਾਲੇ ਪੰਜਾਬੀ ਨੌਜਵਾਨ ਹਰਜਿੰਦਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਸੀ। ਹੁਣ ਹਰਜਿੰਦਰ ਦੇ ਖਿਲਾਫ ਕੇਸ ਚੱਲ ਰਿਹਾ ਹੈ ਤੇ ਸਾਰੇ ਅਮਰੀਕਾ ਦੇ ਲੋਕ ਇਹ ਮੰਗ ਕਰ ਰਹੇ ਨੇ ਕਿ ਉਸ ਨੂੰ ਸਖਤ ਤੋਂ ਸਖਤ 45 ਸਾਲ ਦੀ ਸਜ਼ਾ ਦਿੱਤੀ ਜਾਵੇ। ਪਰ ਉੱਥੇ ਹੀ ਹਰੇਕ ਪੰਜਾਬੀ ਹਰਜਿੰਦਰ ਦੇ ਹੱਕ ਵਿੱਚ ਆਇਆ। ਹਰਜਿੰਦਰ ਦੇ ਹੱਕ ਵਿੱਚ ਆਏ ਲੋਕਾਂ ਨੇ ਦੱਸਿਆ ਕਿ ਇਹ ਇੱਕ ਕੁਦਰਤੀ ਹਾਦਸਾ ਹੈ ਤੇ ਕੁਦਰਤੀ ਹਾਦਸਾ ਕਿਸੇ ਨਾਲ ਵੀ ਵਾਪਰ ਸਕਦਾ ਹੈ। ਹਰਜਿੰਦਰ ਨੇ ਜਾਣਬੁੱਝ ਕੇ ਕਿਸੇ ਨਾਲ ਕੋਈ ਇਦਾਂ ਦਾ ਹਾਦਸਾ ਨਹੀਂ ਕੀਤਾ, ਨਾ ਹੀ ਉਹਦੀ ਕਿਸੇ ਨਾਲ ਕੋਈ ਦੁਸ਼ਮਣੀ ਸੀ। ਹੁਣ ਹਰਜਿੰਦਰ ਦੇ ਖਿਲਾਫ ਬਹੁਤ ਜ਼ਿਆਦਾ ਸਖਤ ਰਵੱਈਆ ਵੀ ਚੱਲ ਰਿਹਾ ਹੈ ਅਮਰੀਕਾ ਦੀ ਸਰਕਾਰ ਦਾ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਜੱਜ ਨੇ ਬਹੁਤ ਜ਼ਿਆਦਾ ਸਖਤ ਰਵੱਈਆ ਅਪਣਾਇਆ ਹੈ। ਜੱਜ ਦਾ ਕਹਿਣਾ ਹੈ ਕਿ ਹਰਜਿੰਦਰ ਗਲਤ ਤਰੀਕੇ ਦੇ ਨਾਲ ਅਮਰੀਕਾ ਆਇਆ ਸੀ ਤੇ ਉਸ ਨੂੰ ਇੱਥੋਂ ਦੇ ਰੂਲ ਐਂਡ ਲਾ ਬਾਰੇ ਕੋਈ ਵੀ ਸਮਝ ਨਹੀਂ, ਨਾ ਹੀ ਉਹ ਠੀਕ ਤਰੀਕੇ ਨਾਲ ਅੰਗਰੇਜ਼ੀ ਸਮਝ ਸਕਦਾ ਹੈ, ਨਾ ਹੀ ਬੋਲ ਸਕਦਾ ਹੈ ਅਤੇ ਨਾ ਹੀ ਉਸ ਨੂੰ ਰੋਡ ਸਾਈਨਜ਼ ਬਾਰੇ ਕੋਈ ਸਹੀ ਜਾਣਕਾਰੀ ਹੈ। ਇਸੇ ਕਰਕੇ ਹੀ ਜੱਜ ਮੰਨਦੇ ਨੇ ਕਿ ਹਰਜਿੰਦਰ ਨੇ ਇੱਕ ਵੱਡੀ ਲਾਪਰਵਾਹੀ ਕੀਤੀ ਹੈ, ਜਿਸ ਦਾ ਨਤੀਜਾ ਤਿੰਨ ਬੇਗੁਨਾਹ ਜਾਨਾਂ ਦੇ ਰੂਪ ਵਿੱਚ ਨਿਕਲਿਆ। ਹਾਲਾਤ ਇੱਥੋਂ ਤੱਕ ਪਹੁੰਚ ਗਏ ਹਨ ਕਿ ਜੱਜ ਨੇ ਨਾ ਸਿਰਫ ਹਰਜਿੰਦਰ ਨਹੀਂ ਬਲਕਿ ਉਹਨਾਂ ਲੋਕਾਂ ਨੂੰ ਵੀ ਸਖਤ ਸੰਮਣ ਜਾਰੀ ਕਰ ਦਿੱਤੇ ਨੇ ਜਿਨ੍ਹਾਂ ਨੇ ਹਰਜਿੰਦਰ ਨੂੰ ਡਰਾਈਵਿੰਗ ਲਾਇਸੈਂਸ ਦਿੱਤਾ ਸੀ ਤੇ ਉਸ ਟਰੱਕਿੰਗ ਕੰਪਨੀ ਨੂੰ ਵੀ ਸੰਮਣ ਜਾਰੀ ਕੀਤਾ ਗਿਆ ਜਿਸ ਨੇ ਹਰਜਿੰਦਰ ਨੂੰ ਨੌਕਰੀ ਤੇ ਰੱਖਿਆ ਸੀਗਾ। ਹੁਣ ਸਭ ਦੀਆਂ ਨਿਗਾਹ ਇਸ ਕੇਸ ਤੇ ਟਿਕੀਆਂ ਹੋਈਆਂ ਨੇ ਕਿ ਹਰਜਿੰਦਰ ਨੂੰ ਮਾਫੀ ਮਿਲੇਗੀ ਜਾਂ ਸਖਤ ਸਜ਼ਾ। ਦੋਸਤੋ, ਇਹ ਮਾਮਲਾ ਹਰ ਪੰਜਾਬੀ ਲਈ ਚਿੰਤਾ ਦਾ ਵਿਸ਼ਾ ਹੈ। ਆਪ ਸਭ ਨੂੰ ਕੀ ਲੱਗਦਾ ਹੈ ਇਸ ਮਾਮਲੇ ਦੇ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਹਰਜਿੰਦਰ ਦੀ ਚੜ੍ਹਦੀ ਕਲਾ ਲਈ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ ਤੇ ਹੋਰ ਇਸ ਤਰ੍ਹਾਂ ਦੀਆਂ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ Daily Punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।
ਮੇਰੀ ਗੱਲ ਜ਼ਰਾ ਗੌਰ ਨਾਲ ਤੇ ਪੂਰੀ ਸੁਣ ਲਵੋ ਪਲੀਜ਼। ਇਹ ਹਰਜਿੰਦਰ ਸਿੰਘ, ਇਹ ਟ੍ਰੈਵਿਸ ਬੋਸਕੋ, ਫਲੋਰੀਡਾ 'ਚ, ਇਹ ਵਿਚਿਟਾ ਕੈਂਸਸ, ਦੋਵੇਂ ਟਰੱਕ ਚਲਾਉਂਦੇ ਸਨ। ਕਮਰਸ਼ੀਅਲ ਲਾਇਸੈਂਸ ਦੋਵਾਂ ਕੋਲ। ਫਰਕ ਤੁਹਾਡੇ ਸਾਹਮਣੇ ਹੀ ਹੈ, ਰੰਗ ਦਾ ਫਰਕ। ਦੂਜਾ ਇਹ ਕਿ ਇਹ ਇਮੀਗ੍ਰੈਂਟ ਹੈ, ਕਹਿੰਦੇ ਨੇ ਅਨਡਾਕੂਮੈਂਟਡ। ਉਹਨੇ ਬਹੁਤ ਵੱਡਾ ਜੁਰਮ ਕਰ ਦਿੱਤਾ ਹੈ। ਉਹਨੇ ਹਾਈਵੇ ਤੇ ਆਪਣੇ ਟਰੱਕ ਦਾ ਗੈਰ ਕਾਨੂੰਨੀ ਯੂ ਟਰਨ ਕਰ ਦਿੱਤਾ, ਉਹਦੀ ਵਜ੍ਹਾ ਤੋਂ ਐਕਸੀਡੈਂਟ ਹੋ ਗਿਆ, ਤਿੰਨ ਲੋਕੀ ਮਰ ਗਏ। ਠੀਕ ਹੈ, ਉਹਨੂੰ ਸਜ਼ਾ ਹੋਣੀ ਚਾਹੀਦੀ ਹੈ, ਲੇਕਿਨ ਤੁਸੀਂ ਉਹਦੀ ਸ਼ਕਲ, ਉਹਨੂੰ ਤੁਸੀਂ ਮੀਡੀਆ ਤੇ ਇਸ ਤਰ੍ਹਾਂ ਘੁੰਮਦਾ ਫਿਰਦਾ ਵੇਖਦੇ ਹੋ, ਉਹਦੇ ਤੇ ਲੋਕੀ ਬਹੁਤ ਅਫਸੋਸ ਕਰਦੇ ਨੇ, ਉਹਦੀ ਦਸਤਾਰ ਲਾਹ ਕੇ, ਉਹ ਸਿਰ ਝੁਕਾ ਕੇ, ਤੇ 28 ਸਾਲਾਂ ਦਾ ਮੁੰਡਾ।
ਅੱਛਾ, ਇੱਧਰ ਵੇਖੋ ਤੁਸੀਂ, ਟਰੈਵਿਸ ਬੋਸਕੋ, ਇਹਨੇ ਵੀ ਇੱਕ ਬੰਦਾ ਮਾਰਤਾ ਹੈ। ਉਹਦੇ 'ਚ ਤੇ ਇਹਦੇ 'ਚ ਫਰਕ ਇਹ ਵੇ, ਉਹਨੇ ਜਾਣ ਬੁੱਝ ਕੇ ਜਦੋਂ ਉਹਦੀ ਲੜਾਈ ਹੋ ਗਈ ਕਿਸੇ ਹੋਰ ਬੰਦੇ ਦੇ ਨਾਲ, ਪੂਰੇ ਹੋਸ਼ ਹਵਾਸ 'ਚ ਉਸ ਬੰਦੇ ਤੇ ਆਪਣਾ ਟਰੱਕ ਚੜ੍ਹਾਤਾ, ਉਹਨੂੰ ਖਤਮ ਕਰਤਾ। ਉਹਨੂੰ ਸੈਕੰਡ ਡਿਗਰੀ ਚਾਰਜ ਕੀਤਾ ਮਰਡਰ ਦਾ ਤੇ ਉਹਨੂੰ ਬੇਲ ਵੀ ਮਿਲ ਗਈ ਹੈ। ਇਹਦੇ 45 ਸਾਲ ਜੇਲ੍ਹ 'ਚ। ਲੇਕਿਨ ਹਮੇਸ਼ਾ ਤਰ੍ਹਾਂ ਰੰਗ ਦੀ ਬਿਨਾ ਤੇ ਕਾਨੂੰਨ ਵੀ ਹੋਰ ਤੇ ਟਰੀਟਮੈਂਟ ਵੀ ਹੋਰ। ਜਿਹੜੇ ਭੈਣ ਭਰਾ ਓ ਐਸ ਕਮਿਊਨਿਟੀ ਦੇ, ਉਹ ਪੰਜਾਬੀ ਕਮਿਊਨਿਟੀ ਦੇ, ਤੁਸੀਂ ਉਹ ਪਟੀਸ਼ਨ ਸਾਈਨ ਕਰੋ, ਕਿਉਂਕਿ ਆਵਾਜ਼ ਚੁੱਕਣ 'ਚ ਬਹੁਤ ਵਜ਼ਨ ਹੁੰਦਾ ਹੈ ਤੇ ਹੋ ਸਕਦਾ ਹੈ ਕਿ ਤੁਹਾਡੀ ਆਵਾਜ਼ ਚੁੱਕਣ ਨਾਲ ਉਹਦੀ ਸਜ਼ਾ ਘੱਟ ਹੋ ਜਾਏ। 45 ਇਅਰਸ ਮੈਨੂੰ ਲੱਗਦਾ ਹੈ ਕਿ ਬਹੁਤ ਹੀ ਜ਼ੁਲਮ ਹੈ। ਤੁਹਾਡਾ ਕੀ ਖਿਆਲ?